ਬਾਅਦ ਚ ਲੱਗੀ ਸੀ। ਆਹ ਇਕੱਠੀ ਲੱਗੀ ਸਾਰੀ ਉਹਦੇ ਨਾਲ, ਉਹ ਬੀਜ ਹੋਰ ਤਾਂ ਉਹ ਪੱਕ ਗਿਆ।
ਉਹ ਤਾਂ ਪੱਕ ਗਿਆ।
ਉਹ ਤਾਂ ਮੈਂ ਕਹਿੰਦਾ 5-4 ਦਿਨਾਂ ਚ ਆ ਜਾਣਾ।
10 ਰੋਜ਼ ਮੈਂ ਆ ਜਾਣਾ ਪੂਰਾ।
ਹਾਂ, 1 ਤਰੀਕ ਦੇ ਗੇੜ ਤੋਂ ਪਹਿਲਾਂ ਹੀ ਆ ਜਾਣਾ। ਦੇਖ ਲੈ, ਇਕੱਠੀ ਲੱਗੀ ਸੀ ਇਹਦੇ ਨਾਲ, ਇਹ ਬਾਅਦ ਚੋਂ ਲੱਗੀ ਸੀ।
25 ਤਰੀਕ ਨੂੰ ਸਾਰੇ ਆ ਗਏ।
ਇਹ 8-10 ਥੱਲੇ ਨੀਵੀਂ ਸ਼ੌਰੇ ਕਰਕੇ। ਬਾਕੀ ਜੀਰੀਆਂ ਐਤਕੀ ਲਵਪ੍ਰੀਤ ਸਾਰਿਆਂ ਦੀਆਂ ਵਧੀਆ। ਹਾਂ, ਜਿਹੜਾ ਪਿਛਲੇ ਤੋਂ ਪਿਛਲੇ ਸਾਲ ਕੰਮ ਹੋਇਆ ਤਾਂ ਦੇਖ ਲੈ ਕਿਵੇਂ ਰਗੜੇ ਤੇ ਲੋਕ। ਸਾਡੇ 5-4 ਕਿੱਲਿਆਂ ਵਿੱਚੋਂ 7-8 ਕੁਇੰਟਲ ਹੋਈ ਸੀ ਸਾਰੀ। ਜਦ ਬੂਝੇ ਹੀ ਨਹੀਂ ਤਾਂ ਫੁੱਲ ਇੰਨੀ ਇੰਨੀ ਕੁ ਰਹਿ ਗਈ ਸੀ, ਛੋਟੀ ਛੋਟੀ ਜਮਾਂ ਹੀ। ਬਾਕੀ ਗੰਨਾ ਦੇਖ ਲਵਪ੍ਰੀਤ, ਗੰਨਾ ਪੂਰਾ ਟੌਪ ਦਾ। ਉੱਧਰ ਪੂਲਰਾਂ 'ਚ ਲਾਇਆ 1.5 ਕੁ ਕਿੱਲਾ, ਉਹ ਵੀ ਐਨ ਖੜਾ ਵਧੀਆ। ਨਹੀਂ ਪੂਲਰਾਂ ਵਾਲਾ ਥੋੜਾ ਮਾੜਾ ਜਿਹਾ ਹੁੰਦਾ, ਐਨ ਇੱਕ ਨੰਬਰ ਖੜਾ। ਦੇਖੋ ਬਾਈ, ਮਿੱਲ ਵੀ ਮੈਂ ਕਹਿੰਦਾ ਨਵੰਬਰ ਹੀ ਚੱਲਦਾ ਹੁੰਦਾ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੰਬ ਵਾਲੇ ਖੇਤ 'ਚ ਗੇੜਾ ਮਾਰਨ ਆਏ ਹੋਏ ਸੀਗੇ ਤੇ ਪਾਣੀ ਜਿਹਾ ਛੱਡਣਾ ਤਾ। ਤੇ ਬਾਕੀ ਜੀਰੀ ਤਾਂ ਆਪਣੀ ਬਾਈ ਇੱਕ ਤਾਂ ਆਹ ਜਮਾਂ ਪੱਕ ਗਈ ਐ ਨਾ, ਬਾਕੀ ਹਜੇ ਲੇਟ ਪੱਕੂਗੀ। ਇਹ ਤਾਂ ਅੰਬ ਜਿਹੜੀ ਦੂਈ ਖੜੀ ਆਪਣੀ ਇੱਕ ਨਵੀਂ ਮੋਟਰ ਕਿੰਨੀ ਇਹ ਤੇ ਆਹ, ਇਹ ਤਾਂ ਦੋਵੇਂ ਇਕੱਠੀਆਂ ਵੱਢ ਹੋ ਜਾਣੀਆਂ 5-4 ਦਿਨ ਤੱਕ, 1 ਤਰੀਕ ਦੇ ਪਹਿਲਾਂ ਪਹਿਲਾਂ। ਬਾਕੀ ਲੇਟ ਆਉਂਗੀਆਂ। ਚਲੋ ਬਾਈ, ਬਣੇ ਰਹੋ ਬਲੌਗ ਨਾਲ, ਕਰਦੇ ਗੱਲਾਂ ਬਾਤਾਂ। ਤੇ ਬਾਈ ਦੇਖੋ ਜੀਰੀ, ਆਹ ਸ਼ੌਰੇ ਦਾ ਦੇਖੋ ਕਿੰਨਾ ਫਰਕ ਆ, ਦਰਖਤ ਆ ਗਿਆ ਉੱਪਰ। ਇੱਧਰ ਦੇਖੋ ਕਿੰਨੀ ਡਾਊਨ ਆ ਇੱਧਰ ਵੀ। ਆਪਾਂ ਇਕੱਠੀ ਓ ਲਾਈ ਦੀ ਦੋਹੇ। ਦੇਖ ਲਓ, ਆਹ ਬੀਜ ਹੋਰ ਆ, ਬੀਜ ਦਾ ਨਾਮ ਮੈਨੂੰ ਪਤਾ ਨਹੀਂ। ਆਹ ਦੇਖੋ ਐਨ ਪੱਕ ਗਈ ਆ, 1 ਤਰੀਕ ਤੋਂ ਪਹਿਲਾਂ ਵੱਢ ਹੋ ਜਾਣੀ 5-7 ਦਿਨਾਂ ਤੱਕ। ਤੇ ਆਹ ਇਹਨੂੰ ਹਜੇ ਲੱਗੂ ਟਾਈਮ, ਲੱਗੀ ਇਕੱਠੀ ਉਹਦੀ। ਉਹ ਲੇਟ ਲੱਗਿਆ ਤੇ ਉੱਪਰਲਾ ਕਿਆਰਾ ਹਫਤਾ 10 ਦਿਨ, ਬਾਕੀ ਆਹ ਇਕੱਠੀ ਓ ਲੱਗੀ ਸੀ। ਇੱਧਰ ਮਿਲੋ ਲਵਪ੍ਰੀਤ ਨਾਲ।
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਆ?
ਬਸ ਵਧੀਆ ਜੀ।
ਹੋਰ ਕਿਵੇਂ ਚੱਲਦਾ ਕੰਮ ਕਾਰ?
ਬਸ ਕੰਮ ਕਾਰ ਚੱਲੀ ਜਾਂਦਾ ਜੀ।
ਬਸ ਜੀਰੀਆਂ ਦਾ ਵੀ ਆਇਆ ਲੈ 5-4 ਦਿਨਾਂ ਤੱਕ। ਤੇਰੀ ਪੱਕ ਗਈ?
ਨਹੀਂ।
ਕਿਹੜਾ ਬੀਜ ਲਾਇਆ ਤੈਂ?
7301 ਹੈ।
ਅੱਛਾ, ਸਾਰਾ ਹੀ? ਚੱਲ ਵਧੀਆ। ਬਾਕੀ ਚੱਲ ਪੈਣਾ ਕੰਮ, ਉਹੀ 10-15 ਦਿਨਾਂ ਦਾ ਜ਼ੋਰ ਹੁੰਦਾ। ਉਹਦੇ ਬਾਅਦ ਤਾਂ ਬਸ ਹੁਣ ਮੀਂਹ ਮੂੰਹ ਨਾ ਪਵੇ, ਹੁਣ ਟਾਈਮ ਵਢਾਈ ਦਾ। ਜੇ ਮੀਂਹ ਪੈ ਗਿਆ ਫਿਰ ਮਸ਼ੀਨਾਂ ਨੂੰ ਔਖਾ ਹੋ ਜਾਣਾ।
ਕੰਮ ਖਰਾਬ ਕਰਦਾ।
ਬੱਦਲ ਕੱਲ੍ਹ ਬਹੁਤ ਹੋਇਆ ਵਾ ਤਾ, ਲੱਗਦਾ ਤਾ ਕਿ ਪਾਊਗਾ, ਪਰ ਅੱਜ ਐਨ ਵਧੀਆ ਧੁੱਪ ਨਿਕਲ ਗਈ, ਐਨ ਮੌਸਮ ਨਿਖਰਿਆ ਪਿਆ ਸਾਫ਼। ਤੈਂ ਤਾਂ ਪੂਲਰ ਹੀ ਲਾ ਦੇਣੇ ਹੁਣ ਇਹਦੇ ਬਾਅਦ?
ਬੂਟੇ ਹੀ ਲਾ ਦੇਣਾ ਸਾਰੇ।
ਸਾਰੇ ਚ ਬੂਟੇ? ਅੱਛਾ, ਕਿੰਨੇ, 5-6 ਕਿੱਲੇ ਹੋਣੇ, ਸਾਰੇ ਠੋਕ ਦੇਣੇ। ਚੱਲ ਵਧੀਆ ਆ ਯਾਰ, ਪੂਲਰਾਂ 'ਚ ਇਕੱਠੇ ਪੈਸੇ ਆ ਜਾਂਦੇ ਆ। ਇਕੱਠੇ 30-35 ਲੱਖ ਰੁਪਇਆ ਆ ਗਿਆ, ਕਿਸੇ ਕੰਮ ਤਾਂ ਲੱਗ ਜੂਗਾ। ਨਾਲੇ ਆਪਣੇ ਏਰੀਏ 'ਚ ਤਾਂ ਪੂਲਰ ਹੁੰਦਾ ਵੀ ਬਹੁਤ ਆ। 3-4-4 ਸਾਲ ਦਾ ਵੀ ਲੋਕ ਪਟਾਈ ਜਾਂਦੇ ਆ।
ਫਸਲ ਦਾ ਕਿਆ ਨਿਕਲੇ ਨਾ ਨਿਕਲੇ।
ਉਹੀ ਤਾਂ ਹੈ। ਪੂਲਰਾਂ 'ਚ ਆਪਣਾ ਬੀਜੀ ਆ ਕਣਕ ਹੋਈ ਜਾਣੀ ਤੇਰੀ 2 ਸਾਲ, ਕੱਖ ਕੰਡਾ ਹੋਈ ਜਾਣਾ।
ਗੰਨਾ ਹੋ ਜਾਂਦਾ।
ਹਾਂ, ਗੰਨਾ ਹੋ ਜਾਣਾ 2 ਸਾਲ। ਕੱਖ ਕੰਡਾ ਵੀ ਯਾਰ ਲੋਕ ਬਥੇਰੇ ਲੈਂਦੇ ਆ, ਕਿਆਰਾ ਕਿਆਰਾ ਦਈ ਆ। ਪੂਲਰਾਂ ਵਧੀਆ ਬਾਈ, ਹਰੇਕ ਸਾਲ 1-1, 2-2 ਕਿੱਲੇ ਵਧਾਈ ਜਾਵੇ। ਇੱਕ ਸਾਲ ਪੱਟ ਹੋਏ ਨੇ, ਨਾਲ 1 ਕਿੱਲਾ ਲੱਗ ਜਾਣਾ ਹੋਰ। ਐਂ ਮੜੀ ਚਾਲ ਜੀ ਬਣਾ ਕੇ ਰੱਖੇ।
ਬਾਕੀ ਮੋਟਰਾਂ ਮੋਟਰਾਂ ਦਾ ਬੰਦੇ ਆ, ਮਾਂਡੇ ਛੱਡੀਆਂ ਵੀ ਦੀਆਂ, ਮੀਂਹ ਦਾ ਉੱਥੇ ਕੋਈ ਫਰਕ।
ਰੇਤਾ ਜਾਏ।
ਲੈ ਤੇੜਾਂ ਪਈਆਂ ਪਈਆਂ ਦੀਆਂ, ਕੱਲ੍ਹ ਪਰਸੋਂ ਦੀ ਮੋਟਰ ਛੱਡੀ ਵੀ ਆ, ਜਮਾਂ ਹੀ ਸੁੱਕੇ ਪਏ ਤੇ ਖੇਤ।
ਬੱਦਲ ਜਿਹਾ ਤਾਂ ਫੇਰ ਆ ਰਿਹਾ।
ਹੈਂ?
ਬੱਦਲ ਜਿਹਾ।
ਇੱਧਰ ਨੂੰ ਲੱਗਦਾ। ਬਾਕੀ ਹੁਣ ਤਾਂ ਪਵੇ ਨਾ ਬਾਈ। ਬਾਕੀ ਗੰਨਾ ਦੇਖ ਲੈ ਪ੍ਰੀਤ। ਗੰਨਾ ਪੂਰਾ ਟੌਪ ਦਾ, ਉੱਧਰ ਪੂਲਰਾਂ ਚ ਲਾਇਆ 1.5 ਕੁ ਕਿੱਲਾ, ਉਹ ਵੀ ਐਨ ਖੜਾ ਵਧੀਆ। ਨਹੀਂ ਪੂਲਰਾਂ ਵਾਲਾ ਥੋੜਾ ਮਾੜਾ ਜਿਹਾ ਹੁੰਦਾ, ਐਨ ਇੱਕ ਨੰਬਰ ਖੜਾ। ਦੇਖੋ ਬਾਈ, ਆ ਮਿੱਲ ਵੀ ਮੈਂ ਕਹਿੰਦਾ ਨਵੰਬਰ ਹੀ ਚੱਲਦਾ ਹੁੰਦਾ। 25 ਨਵੰਬਰ ਤੇ ਚੱਲਦਾ ਹੁੰਦਾ ਮਿੱਲ। ਤੇਰੇ ਕੋਲ ਹੈਗਾ ਗੰਨਾ ਐਤਕੀ?
ਹਾਂ।
ਅੱਛਾ।
ਦੂਆ ਹੀ 88 ਕਿੱਲਾ।
ਅੱਛਾ, ਅੱਛਾ, ਮਿੱਲ ਮੈਂ ਛੱਡੂ?
ਨਾ, ਨਾ, ਡੰਗਰਾਂ ਨੂੰ।
ਡੰਗਰਾਂ ਨੂੰ, ਅੱਛਾ, ਠੀਕ ਆ। ਆਹ ਟਾਲ ਟੂਲ ਪਰ ਹੈ। ਚੱਲ ਵਧੀਆ। ਬਾਕੀ ਗੰਨਾ ਐਨ ਓਕੇ ਆ, ਰੇਹ ਰੂ ਪਾ ਤੇ ਨੇ, ਬਣਾ ਤੇ ਆ ਤਾਂ ਇੱਕ ਵਾਰ। ਬਾਕੀ ਗਿਰਿਆ ਕਈਆਂ ਦੇ ਗਿਰ ਗਏ, ਹਵਾ ਜੀ ਚੱਲੀ ਜਿਹੜੀ ਪਿੱਛੇ ਜੇ ਪੰਜ ਚਾਰ ਦਿਨ।
ਹੋਏ।
ਹਾਂ, ਹਾਂ, ਨਾਲੇ ਲੰਬਾ ਗੰਨਾ, ਮੈਨੂੰ ਐ ਕਿ ਗਿਰੂਗਾ ਇਹ, ਪਰ ਬਚਾਅ ਹੋ ਗਿਆ, ਐਨ ਵਧੀਆ ਖੜਾ। ਆਹ ਦੇਖ ਲਓ ਕਿੰਨੀ ਦਬੀ ਵੀ ਥੱਲੇ ਨੀਵੀਂ ਸ਼ੌਰੇ ਕਰਕੇ। ਬਾਕੀ ਜੀਰੀਆਂ ਐਤਕੀ ਲਾਪਰੀ ਸਾਰਿਆਂ ਦੀਆਂ ਵਧੀਆ।
ਬਿਮਾਰੀ ਨਹੀਂ ਹੈਗੀ।
ਹਾਂ, ਜਿਹੜਾ ਪਿਛਲੇ ਤੋਂ ਪਿਛਲੇ ਸਾਲ ਕੰਮ ਹੋਇਆ ਤਾਂ ਦੇਖ ਲੈ ਕਿਵੇਂ ਰਗੜੇ ਤੇ ਲੋਕ। ਸਾਡੇ 5-4 ਕਿੱਲਿਆਂ ਵਿੱਚੋਂ 7-8 ਕੁਇੰਟਲ ਹੋਈ ਸੀ ਸਾਰੀਆਂ। ਜਦ ਬੂਝੇ ਹੀ ਨਹੀਂ ਤਾਂ ਫੁੱਲ ਇੰਨੀ ਇੰਨੀ ਕੁ ਰਹਿ ਗਈ ਸੀ, ਛੋਟੀ ਛੋਟੀ ਜਮਾਂ ਹੀ। ਐਤਕੀ ਸਾਰੀਆਂ ਹੀ ਵਧੀਆ, 30 ਦੇ ਉੱਪਰ ਹੈ।
ਆਹੀ ਤਾਂ ਡਰ ਲੱਗਦਾ ਇਹਨਾਂ ਦੇ।
30 ਤੇ ਉੱਪਰ ਆਊਗਾ ਸਾਰਿਆਂ ਦਾ ਝਾੜ। ਬਾਕੀ ਮੌਸਮ ਸਾਥ ਦੇਈ ਜਾਵੇ ਨਾ ਰੱਬ। ਪਤਾ ਨਹੀਂ ਕਿਆ ਚੱਕਰ ਪਿਆ ਤੇ ਪਿਛਲੇ ਪਿਛਲੇ ਸਾਲ।
ਬਿਮਾਰੀ ਪੈ ਗਈ।
ਜਮਾ ਹੀ ਨਹੀਂ, ਕਿਸੇ ਦੀ ਵੀ ਨਹੀਂ।
ਮਾੜੇ ਮੋਟੇ ਬੀਜ ਤੇ।
ਪਤਾ ਨਹੀਂ 21 ਬੀਜ ਨੂੰ, ਪਤਾ ਨਹੀਂ 26 ਨੂੰ ਐ ਪਈ ਸੀ, ਉਹ ਤਾਂ ਜਮਾ ਹੀ ਟੋਟ। ਹਾਂ, 21 ਨੂੰ ਬਿਮਾਰੀ ਸੀ ਸਭ ਤੋਂ ਜ਼ਿਆਦਾ ਹੁਣ।
ਠੀਕ ਤੀ।
21 ਤਾਂ ਜਮਾ ਹੀ ਮੈਂ ਉਹ ਜਮਾ ਹੀ ਖਤਮ ਹੀ ਸੀ ਇੱਕ ਤਰ੍ਹਾਂ ਦੀ। ਬਾਕੀ ਦੁਨੀਆ ਤਾਂ ਇਹ ਮਾੜੀ ਮੋਟੀ ਨਿਕਲੀਆਂ ਵੀ ਗਈਆਂ, ਉਹਨਾਂ ਦਾ ਬੂਝੇ ਦਾਣੇ ਹੀ ਬਣਿਆ।
ਵਿੱਚ ਨੂੰ ਬੀਜ ਆ ਜਾਂਦੇ, ਕੋਈ ਫਰਕ।
ਹਾਂ, ਜਦ ਹੀ ਲੋਕਾਂ ਨੇ 21 ਲਾਉਣੀ ਬੰਦ ਕਰਤੀ। ਬਿਮਾਰੀ ਚੱਲਦੀ 21 ਨੂੰ।
ਫੇਰ ਆ ਜਾਣੀ 21।
ਹੈਂ?
ਫੇਰ ਆ ਜੂਗੀ।
ਆਹੋ।
ਬਦਲੀ ਜਾਂਦੇ ਗਾਹਾਂ।
ਸੁਧਾਰ ਹੋਈ ਜਾਂਦਾ ਬੀਜਾਂ 'ਚ। ਬਾਕੀ ਤਾਂ ਬਹੁਤ ਬੀਜ, ਆਪਾਂ ਨੂੰ ਤਾਂ ਇਹ ਨੌਲੇਜ ਨਹੀਂ ਹੈਗੀ ਬੀਜਾਂ ਬਾਰੇ। ਇੱਧਰ ਯੂਨੀਵਰਸਿਟੀ ਜਿਹੜਾ ਮੇਲਾ ਲੱਗਦਾ, ਉੱਥੇ ਦੇਖੀ ਕਿੰਨੀਆਂ ਵੈਰਾਈਟੀਆਂ ਹੁੰਦੀਆਂ ਬੀਜਾਂ ਦੀਆਂ। ਤੂੰ ਤਾਂ ਨਹੀਂ ਤਾਂ ਗਿਆ ਹੋਣਾ? ਆਹ ਮੇਲਾ ਤਾਂ ਹੋ ਗਿਆ ਹਫ਼ਤਾ ਕੁ ਲੁਧਿਆਣੇ।
ਮੀਂਹ ਜਿਹਾ ਪੈਂਦਾ ਉਦਣ ਦਾ।
ਹਾਂ, ਘਰ ਦੇ ਗਏ ਸੀ ਆਪਾਂ ਨੇ। ਆਪਣੇ ਪਿੰਡ ਦੇ ਵੀ ਗਏ ਤੇ ਖਾਦੇ। ਬਾਕੀ ਪਾਈਪ ਲਾਈਨ ਦੱਬਤੀ ਤੀ ਉਰੇ। ਪਹਿਲਾਂ ਔਖਾ ਹੁੰਦਾ, ਹੋਰ ਖਾਲਾਂ ਖੂਲਾਂ ਸਾਫ਼ ਕਰੋ, ਉਰੇ ਖਾਲ ਪਾਈ ਵੀ ਹੁੰਦੀ ਸੀ, ਦੇਖੀ ਚਲੋ ਉਰੇ ਟੁੱਟ ਗਈ, ਉਰੇ ਟੁੱਟ ਗਈ। ਹੁਣ ਇਹ ਪਾਈਪ ਲਾਈਨ ਦੱਬਤੀ, ਉਹ ਗੰਨੇ ਕੋਲ ਦੱਬਤੀ, ਇੱਕ ਉੱਧਰ ਨੂੰ ਖੇਤਾਂ ਨੂੰ ਜਾਈ ਜਾਣਾ ਇੱਧਰ। ਆ ਉਰੇ ਦੱਬਤੀ, ਉਹ ਥੱਲੇ ਦੱਬਤੀ, ਇੱਕ ਉੱਧਰ ਦੱਬਤੀ।
ਜਿੱਥੇ ਜਾਣਾ ਉੱਥੇ ਖੋਲ ਦੇ।
ਹੋਰ, ਹੋਰ, ਪਾਈਪ ਲਾਈਨ ਵਧੀਆ। ਖਾਲਾ ਖੂਲਾ ਕਿੱਥੇ ਖੁਰਚੀ ਜਾਊਗਾ ਬੰਦਾ, ਨਾਲੇ ਟੁੱਟੀ ਜਾਂਦੀ ਹੈ।
ਬਾਕੀ ਅੰਬ ਬਹੁਤ ਪੁਰਾਣਾ ਇਹ।
ਖਾਦਾ
ਦੱਸਦਾ ਹੁੰਦਾ ਉੱਥੇ ਬੈਠਾ ਹੁੰਦਾ ਬਾਪੂ ਉਹਦਾ ਆਪਣੇ ਦਾ ਤਾਇਆ, ਕਹਿੰਦਾ ਸਾਡੀ ਸੋਝੀ ਤੇ ਵੀ ਪਹਿਲਾਂ ਦਾ ਦੇਖ ਲੈ ਇਹ। ਬਾਕੀ ਇਹਨੂੰ ਅੰਬੀਆਂ ਨਹੀਂ ਲੱਗੀਆਂ, 2 ਸਾਲ ਹੋ ਗਏ ਹੁਣ, ਪਤਾ ਨਹੀਂ ਕਿਆ ਚੱਕਰ ਆ। ਪਹਿਲਾਂ ਅੱਡੀ ਅੰਬੀ ਹੁੰਦੀ ਸੀ, ਅੱਡੀ ਦੇਖ ਲੈ ਤੂੰ, ਇੱਕ ਬੰਦਾ ਖਾ ਕੇ ਰੱਜ ਜਾਂਦਾ ਤਾ। ਇਹਦੀ ਤਾਂ ਹਜੇ ਜਮਾਂ ਹੀ ਨਿਸਰ ਗਈ ਸਾਰੀ, ਹਜੇ ਬੱਲ ਸਾਰੀ ਹਰੀ ਆ। ਆਹੀ ਵੱਢ ਹੋਊਗੀ ਪਹਿਲਾਂ। ਇਹ ਤਾਂ ਐਨ ਪੱਕ ਗਿਆ ਬਸ। ਬਾਕੀ ਐਨ ਪਕਾ ਕੇ ਹੀ ਵੱਢੇ ਯਾਰ, ਹਨਾ, ਫਿਰ ਮੰਡੀਆਂ 'ਚ ਰੁਲੀ ਜਾਂਦੀ ਆ। ਐਤਕੀ ਤਾਂ ਕਹਿੰਦੇ ਮੌਸਮ ਪੂਰਾ ਲੈਣਾ, ਨਰਮ ਨਹੀਂ ਜਮਾਂ ਵੀ ਲੈਣੀ ਹੈਗੀ।
ਠੀਕ ਹੈ।
ਨਾਲੇ ਧੂੰਆਂ ਕੱਢ ਦਿੰਦੀ ਹੈ ਜੇ ਨਰਮ ਟਰਾਲੇ 'ਚ ਪਾ ਦੇਵੇ, ਕਿਤੇ ਉੱਤੇ ਖੜਾ ਰਵੇ 2 ਦਿਨ।
ਖੱਜਲ ਖੁਆਰੀ ਹੋ ਜਾਂਦੀ ਆ ਰਹਿਣ ਸਹਿਣ ਦੀ।
ਉਹੀ ਹੈ ਨਾ। ਇੱਕ ਉੱਧਰ ਪੱਕ ਗਈ ਜਿੱਧਰ ਨਵੀਂ ਮੋਟਰ ਪਾਈ ਆ, 4 ਕੁ ਵਿੱਘੇ ਜਗ੍ਹਾ ਉਹ ਆ, ਉਹ ਸਭ ਤੋਂ ਪਹਿਲਾਂ ਲਾਈ ਸੀ।
ਨਹੀਂ ਵਢਾਈ, ਮੈਂ 5-4 ਦਿਨ ਚ ਪੈ
ਹਾਂ, ਉਹ ਵੱਢ ਹੋਊਗੀ, ਇੱਕ ਆਹ ਵੱਢ ਹੋਣੀ, ਬਾਕੀ ਮੰਡ ਮੁੰਡ ਤੇ ਸਾਰੀਆਂ ਬਾਅਦ ਚੋਂ। ਹੈਂ, ਸਰਜੀਤ ਆ ਗਿਆ ਕਹਿੰਦੇ, ਕਿਆ ਕਹਿੰਦਾ?
ਮੋਟਰ ਚਲਾਏਗਾ ਨਹੀਂ?
ਮੋਟਰ ਚਲਾਉਣੀ ਆ?
ਹਾਂ।
ਕਹਿ ਕੇ ਗਏ ਪਾਪਾ? ਬਸ ਚਲਾ ਦੇ ਫਿਰ। ਮੰਡ 'ਚ ਤਾਂ ਛੱਡੀਆਂ ਵੀ ਆ, ਉੱਥੇ ਤੇੜਾਂ ਤੂੜਾਂ ਪੱਟੀਆਂ ਵੀ ਤੇ ਖਾਸੀਆਂ। ਚਾਬੀ ਖੋਲਿਆ ਬਾਈ ਮੈਂ। ਹਾਂ। ਕਿਹੜੇ ਕਿਆਰੇ ਨੂੰ ਛੱਡਣਾ ਖੇਤ ਨੂੰ? ਕਰਿਆ ਵਾ ਨੱਕਾ? ਲਾਈਟ ਹੈਗੀ ਆ? ਦੱਬ ਦੇ ਫਿਰ। ਦੇਖ ਲੈ ਇੱਕ ਵਾਰ ਨੱਕਾ ਨੁੱਕਾ, ਕਿਤੇ ਹੋਵੇ ਨਾ ਹੋਰੇ ਪਾਸੇ ਚੱਲੀ ਜਾਵੇ, ਕਿੱਥੇ ਪੈਂਦਾ।
ਕੱਲ ਖੋਲ ਕੇ ਗਏ ਥੇ ਮੈਂ।
ਅੱਛਾ, ਠੀਕ ਆ, ਠੀਕ ਆ। ਆਹ ਪਾਈਪ ਲਾਈਨ ਵਾਲਾ ਨਜ਼ਾਰਾ ਖਾਲਾ ਹੀ ਆ ਜੀ, ਕਿੱਥੇ ਖਰਚੀ ਜਾਊਂਗਾ ਨਾ, ਟੁੱਟੀ ਜਾਂਦੀਆਂ। ਜਿੱਥੇ ਛੱਡਣਾ ਪਾਣੀ ਆਪਣਾ ਛੱਡ ਦੋ। ਆਹ ਓਸ ਦੇਖ ਲਓ, ਹਜੇ ਵੀ ਪੈਰਾਂ ਪਰ ਲੱਗਦੀ ਆ। ਸਾਡੇ ਏਰੀਏ ਤਾਂ ਬਈ ਓਸ ਬਹੁਤ ਪੈਂਦੀ ਆ। ਜੀਰੀ ਵਿੱਚ ਤਾਂ 5-6 ਵਜੇ, 6 ਵਜੇ ਮਸ਼ੀਨ ਖੜ ਜਾਂਦੀ ਆ, ਸਵੇਰੇ 10 ਵਜੇ ਤੱਕ। ਬਸ ਠੀਕ ਆ, ਅੱਧਾ ਇੱਧਰ ਨੂੰ ਜਾਂਦਾ, ਅੱਧਾ ਉੱਧਰ ਨੂੰ। ਆਹ ਜੀਰੀ ਤਾਂ ਆਪਣੀ ਪੱਕ ਗਈ ਸਰਜੀਤ, ਆਹ ਇੱਕ ਖੇਤ। ਓਹੋ, ਉਹ ਬਾਅਦ ਚ ਲੱਗੀ ਸੀ। ਆਹ ਇਕੱਠੀ ਲੱਗੀ ਸਾਰੀ ਉਹਦੇ ਨਾਲ, ਉਹ ਬੀਜ ਹੋਰ ਤਾਂ ਉਹ ਪੱਕ ਗਿਆ।
ਉਹ ਤਾਂ ਪੱਕ ਗਿਆ।
ਉਹ ਤਾਂ ਮੈਂ ਕਹਿੰਦਾ 5-4 ਦਿਨਾਂ ਚ ਆ ਜਾਣਾ।
10 ਰੋਜ਼ में आ जाना पूरा।
ਹਾਂ, 1 ਤਰੀਕ ਦੇ ਗੇੜ ਤੋਂ ਪਹਿਲਾਂ ਹੀ ਆ ਜਾਣਾ। ਦੇਖ ਲੈ, ਇਕੱਠੀ ਲੱਗੀ ਸੀ ਇਹਦੇ ਨਾਲ, ਇਹ ਬਾਅਦ ਚੋਂ ਲੱਗੀ ਸੀ।
25 ਤਰੀਕ ਨੂੰ ਸਾਰੇ ਆ ਗਏ।
ਇਹ 8-10 ਦਿਨ ਬਾਅਦ ਚ ਲੱਗੀ ਸਾਰਿਆਂ ਨਾਲੋਂ। ਆਹ ਇਕੱਠੀ ਲੱਗੀ ਸੀ, ਆਹ ਵੀ ਵਿੱਚ ਇਹ ਬੀਜ ਹੋਰ ਹੈ, ਲੇਟ ਪੱਕਦਾ। ਬੀਜ ਪਤਾ ਨਹੀਂ ਕਿਹੜਾ ਯਾਰ ਇਹ।
ਹਾਈਬ੍ਰਿਡ ਹੈ।
ਹੈਂ?
ਹਾਈਬ੍ਰਿਡ ਹੈ।
ਹਾਈਬ੍ਰਿਡ ਤਾਂ ਹੈ, ਹਾਂ, ਨੰਬਰ ਨਹੀਂ ਪਤਾ ਕਿਹੜਾ। ਹੁਣੀ ਆਈ ਲਾਈਟ?
ना, लाइट का कट्टा है बेटे।
ਹਾਂ।
कल कहीं मैं चल गए थे, मैं कहा
ਅੱਛਾ, ਮੈਂ ਤਾਂ ਚਲਾ ਦੇਣੀ ਸੀ, ਮੈਨੂੰ ਪਤਾ ਨਹੀਂ ਸੀ ਕਿ ਚਲਾਉਣੀ ਆ।
ਐਨ ਪੂਰਾ ਝਾੜ ਦਊਂਗੀ, ਇਹ ਵੀ ਵਧੀਆ ਖੜੀ ਐ।
जीरी को बहुत
ਹਾਂ, ਕੋਈ ਬਿਮਾਰੀ ਬਮੂਰੀ ਨਹੀਂ ਹੈ। ਬਾਕੀ ਆਪਣੀ ਥੋੜੀ ਉੱਧਰ ਵਾਲੀ ਡਾਊਨ ਆ ਬੰਨ ਵਾਲੀ, ਉਹਨੂੰ ਡੋਡੀ ਡੂਡੀ ਸੀ ਫਲੈਟ।
उधर में।
ਹਾਂ।
फिर उधर खूह पर भी ठीक है।
ਖੂਹ ਵੀ ਸਾਰੀ ਠੀਕ ਆ। ਉੱਧਰ ਵਾਲੀ ਦੇਖੀ ਬੰਨ ਵਾਲੀ ਜਿਹੜੀ ਕਹਿੰਦਾ ਤੈਨੂੰ ਮੈਂ 4 ਕਿੱਲੇ?
उधर मैं नहीं गए।
ਉਹ ਥੋੜੀ ਨਰਮ, ਉਹ ਚ ਥੋੜੀ ਬਿਮਾਰੀ ਪੈ ਗਈ। ਜਦ ਲਾਈ ਉਹਦੀ, ਜਦੇ ਬਿਮਾਰੀ ਪੈ ਗਈ ਤੀ ਉਹਨੂੰ, ਜਾਮਣ ਨੂੰ ਇਹ।
फिर सीट फ्लैश
ਹਾਂ, ਸੀ ਫਲੈਸ਼ ਡੋਡੀ ਪੈ ਗਈ। ਪਰ ਉਹ ਜੀਰੀ ਬਹੁਤ ਵਧੀਆ ਖੜੀ ਆ, ਵਿੱਚ ਵਿੱਚ ਨੂੰ ਥੋੜੀ ਬਿਮਾਰੀ ਨੇ ਉਹ ਕਰਤੀ।
ਉਹਨੇ ਸਾਰੇ ਹੁਣ ਦਵਾ ਸਪਰੇ ਕਰਤੇ।
ਬਾ ਉਹ 28, 28, 29 ਨਿਕਲ ਜਵੇ ਚਾਰੇ ਕਿੱਲਿਆਂ ਚ ਔਸਤ।
वही बहुत है।
ਹੋਰ ਇੱਕ ਵਾਰ ਤਾਂ ਐਂ ਲੱਗਦਾ ਤਾਂ ਲੈ ਬਾਈ ਇਹ ਤਾਂ ਗਈ, ਜਦ ਲਾਈ ਉਹਦੀ ਥੋੜੀ ਦਿਨਾਂ ਬਾਅਦ ਦੇਖਣ ਨੂੰ ਰੂਹ ਨਹੀਂ ਤੀ ਕਰਦੀ। ਵਿੱਚ ਡੱਕੇ ਵੀ ਖਾਸੇ ਮਰ ਗਏ ਤੇ।
ਬਿਮਾਰੀ ਕਰਕੇ, ਉਹ ਬਿਮਾਰੀ ਨਾਲੇ ਸੁੰਡੀ ਨਾਲੇ
ਡੱਕੇ ਹੀ ਖਤਮ ਕਰਤੇ ਤੇ ਬਿਮਾਰੀ ਨੇ।
ਤਾਂ ਕਰਕੇ ਉਹਨੇ ਹੋ ਗਏ ਫਿਰ।
ਜਦ ਲਾਈ ਤੀ ਫਿਰ ਦੁਬਾਰਾ ਡੱਕੇ ਲਾਏ ਤੇ ਸੁਰਿੰਦਰ ਉਹਨਾਂ ਨੇ।
ਚੱਲ ਠੀਕ ਹੈ, ਲਗਾ ਦੀ ਜਿੰਦਾ ਤੂੰ।
ਬਸ ਲਾ ਦੇਣਾ ਮੈਂ, ਆ ਗਿਆ ਮੈਂ ਵੀ ਬਸ।